ਓ ਬੱਲੇ ਬੱਲੇ ਸੰਧੂ ਸਾਹਿਬ, ਉਹ ਕਦੇ ਦਰਸ਼ਨ ਨਹੀਂ ਹੋਏ। ਉਹ ਕੀ ਗੱਲ ਸੰਧੂ ਸਾਹਿਬ, ਉਹ ਕਦੇ ਪੰਪ ਤੇ ਗੇੜਾ ਨਹੀਂ ਲੱਗਦਾ, ਜ਼ਮੀਨ ਠੇਕੇ ਤੇ ਦੇਤੀ ਲੱਗਦਾ।
ਉਹ ਨਾ ਨਾ ਸਿੱਪੀ ਬਾਈ, ਮੈਂ ਤੇ ਸਗੋਂ 30 ਕਿੱਲੇ ਹੋਰ ਲੈ ਲਈ ਠੇਕੇ ਦੇ।
ਅੱਛਾ, ਤੇ ਫਿਰ ਝੋਨੇ ਨੂੰ ਪਾਣੀ ਕਿਵੇਂ ਲੱਗਦਾ? ਕਿਉਂਕਿ ਡੀਜ਼ਲ ਲੈਣ ਤਾਂ ਤੂੰ ਆਉਂਦਾ ਨਹੀਂ, ਲੱਗਦਾ ਜਨਰੇਟਰ ਵੀ ਪਾਣੀ ਨਾਲ ਹੀ ਚਲਾਈ ਜਾਂਦਾ।
ਉਹ ਬਾਈ, ਸਾਨੂੰ ਜਨਰੇਟਰਾਂ ਦੀ ਲੋੜ ਨਹੀਂ ਹੁਣ। ਭਗਵੰਤ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਕਰਕੇ ਖੇਤਾਂ ਨੂੰ ਨਿਰਵਿਘਨ ਬਿਜਲੀ ਜਾ ਰਹੀ ਆ, ਤੇ ਅਸੀਂ ਤੇਰਾ ਡੀਜ਼ਲ ਕੀ ਕਰਨਾ ਹੁਣ।
ਸਹੀ ਗੱਲ ਆ ਸੰਧੂ ਸਾਹਿਬ, ਹੁਣ ਤਾਂ 600 ਯੂਨਿਟ ਫ੍ਰੀ ਤੇ ਆਪਣੀ ਤਾਂ ਬਾਈ ਬੱਲੇ ਬੱਲੇ ਆ।
ਤੇ ਧੰਨਵਾਦ ਭਗਵੰਤ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦਾ।
ਭਗਵੰਤ ਮਾਨ ਦੀ ਪੰਜਾਬ ਸਰਕਾਰ ਦਾ।
ਖੇਤੀਬਾੜੀ ਦੇ ਸੈਕਟਰ ਵਿੱਚ ਵੀ ਜਿਹੜੀ ਬਿਜਲੀ ਹੈ ਝੋਨੇ ਵਾਸਤੇ ਖਾਸ ਤੌਰ ਤੇ, ਜਿਹੜੀ ਪਹਿਲਾਂ 8 ਘੰਟੇ ਆਉਂਦੀ ਸੀ, 8 ਘੰਟੇ ਵੀ ਟੁੱਟ ਟੁੱਟ ਕੇ ਆਉਂਦੀ ਸੀ, ਉਹ ਵੀ ਹੁਣ 10-10, 12-12, 14-14 ਘੰਟੇ ਨਿਰਵਿਘਨ ਚੱਲ ਰਹੀ ਹੈ। ਅਸੀਂ ਗਾਰੰਟੀ ਦਿੱਤੀ ਸੀ ਜਦੋਂ ਅਸੀਂ ਪ੍ਰਚਾਰ ਕਰ ਰਹੇ ਸੀ ਚੋਣਾਂ ਵੇਲੇ ਕਿ ਅਸੀਂ ਬਿਜਲੀ ਫ੍ਰੀ ਦੇਵਾਂਗੇ, ਤੇ ਉਹ ਗਾਰੰਟੀ ਅਸੀਂ ਮਾਰਚ ਦੇ ਵਿੱਚ ਸਰਕਾਰ ਬਣੀ ਹੈ, 1 ਜੁਲਾਈ ਤੋਂ ਅਸੀਂ ਫ੍ਰੀ ਕਰਤਾ ਸੀ। ਐਸੇ ਤਰ੍ਹਾਂ ਹੀ ਰਹੂਗੀ। ਇਹਦੇ ਵਿੱਚ ਕੋਈ ਅਸੀਂ ਕੋਈ BPL card ਜਾਂ ਕੋਈ ਨੀਲਾ ਕਾਰਡ ਜਾਂ ਕੋਈ ਇਦਾਂ ਦਾ ਵੀ ਕੋਈ ਅਸੀਂ ਸ਼ਰਤ ਨਹੀਂ ਰੱਖੀ।
ਅਸੀਂ ਮੋਗਾ ਜ਼ਿਲ੍ਹੇ ਦੇ ਪਿੰਡਾਂ 'ਚੋਂ ਕੈਂਪ ਲਾਉਣੇ ਸ਼ੁਰੂ ਕੀਤੇ ਆ। ਵੱਖਰੇ ਵੱਖਰੇ ਪਿੰਡਾਂ 'ਚ ਅਸੀਂ ਕੈਂਪ ਲਾਉਂਦੇ ਆਏ ਆ। ਮਤਲਬ ਅਣਗਿਣਤ ਪਿੰਡ ਆ ਜਿਹੜੇ ਕਿ ਅਸੀਂ ਡੀਲ ਕਰ ਚੁੱਕੇ ਆ, ਜਿਹੜੇ ਕੈਂਪ ਲਾਉਂਦੇ ਆ ਚੁੱਕੇ ਆ। ਹੁਣ ਅਸੀਂ ਇੱਕ ਲਾਸਟ ਪਿੰਡ ਆ ਜਿੱਥੇ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ, ਜਿੱਥੇ ਅਸੀਂ ਆ ਕੇ ਮਤਲਬ ਕੈਂਪ ਲਾਇਆ, ਉੱਥੇ ਅਸੀਂ ਹੁਣ ਸੇਵਾ ਕਰ ਰਹੇ ਹਾਂ। ਮਤਲਬ ਬਹੁਤ ਜ਼ਿਆਦਾ ਮਤਲਬ ਪਾਣੀਆਂ ਦਾ ਬੁਰਾ ਹਾਲ ਹੈ, ਬਹੁਤ ਸਮੈਲ ਮਾਰ ਰਹੀ ਹੈ ਇਹਦੇ ਵਿੱਚੋਂ, ਔਰ ਬਹੁਤ ਜ਼ਿਆਦਾ ਮਤਲਬ ਜਾਣੀ ਦੀ ਝੋਨਾ ਜਿਹੜਾ ਡੁੱਬਿਆ ਉਹ ਮੁਸ਼ਕ ਮਾਰ ਰਿਹਾ, ਮਤਲਬ ਜਿਹੜਾ ਦੇਖ ਕੇ ਇੱਥੇ ਜਿਹੜੇ ਆਮ ਲੋਕ ਰਹਿ ਰਹੇ ਆ ਉਹਨਾਂ ਦਾ ਬਹੁਤ ਬੁਰਾ ਹਾਲ ਹੈ।
ਕਿੰਨੇ ਕੁ ਪਿੰਡਾਂ ਦੇ ਵਿੱਚ ਲਗਾ ਜਿਹੜਾ ਤੁਸੀਂ ਗਏ ਹੋ, ਕੀ ਕੀ ਪਰੇਸ਼ਾਨੀਆਂ ਤੁਹਾਨੂੰ ਦੇਖਣ ਨੂੰ ਮਿਲੀਆਂ?
ਪਰੇਸ਼ਾਨੀਆਂ ਦਾ ਮਤਲਬ ਦੇਖੋ, ਜਿੱਥੋਂ ਕਿਤੇ ਨਾ ਕਿਤੇ ਜਾਈਏ ਤਾਂ ਆਉਣੀਆਂ ਹੀ ਆ।
ਕਿਉਂਕਿ ਕਾਫੀ ਪਰੇਸ਼ਾਨੀਆਂ ਆ ਚੁੱਕੀਆਂ ਸਾਨੂੰ, ਆਈ ਜਾਂਦੀਆਂ ਜੀ। ਕਿਉਂਕਿ ਮੈਂ ਬੇਨਤੀ ਇਹ ਹੈ ਵੀ ਜਿਹੜੇ ਪਿੰਡ ਆ ਸਾਡੇ ਪਿੰਡਾਂ ਦਾ ਵੀ ਹੱਕ ਬਣਦਾ ਵੀ ਸਹਿਯੋਗ ਦੇਈਏ ਅਸੀਂ, ਜਿਹੜੀ ਕੋਈ ਸੰਸਥਾ ਆਉਂਦੀ ਹੈ ਜਾਂ ਜਿਹੜਾ ਕੋਈ ਵੀਰ ਆਉਂਦਾ ਸਾਡਾ ਸਹਿਯੋਗ ਦੇਣ, ਉਹ ਤੋਂ ਅਸੀਂ ਸਹਿਯੋਗ ਲੈ ਸਕਦੇ। ਦੇਖੋ ਜੀ, ਅਸੀਂ ਇਹੀ ਮੈਸੇਜ ਆ ਸਾਡੀ ਸੰਸਥਾ ਵੱਲੋਂ, ਸਮਾਜ ਸੇਵਾ ਸੁਸਾਇਟੀ ਰਜਿਸਟਰਡ ਮੋਗਾ ਵੱਲੋਂ, ਅਸੀਂ 24 ਘੰਟੇ ਸੇਵਾ ਦੇ ਵਿੱਚ ਹਾਜ਼ਰ ਰਹਿੰਦੇ ਹਾਂ। ਜੇ ਕਿਸੇ ਨੂੰ ਕਿਤੇ ਨਹੀਂ ਮੈਡੀਸਨ ਪਹੁੰਚਦੀ ਜਾਂ ਕਿਤੇ ਨਹੀਂ ਇਧਰ ਹੜ੍ਹ ਪੀੜਤਾਂ ਦੇ ਇਲਾਕੇ 'ਚ ਮੈਡੀਸਨ ਆਈ, ਤੇ ਅਸੀਂ ਨੰਬਰ ਥੱਲੇ ਆਪਦੇ ਚਲਾ ਦਾਂਗੇ। ਬੋਲ ਵੀ ਦਿੰਦਾ ਮੈਂ, 98142 69448, 98 155 33138, ਇਹ ਸਾਡੇ ਨੰਬਰ ਹੈ। ਇਹਨਾਂ ਦੇ ਸੰਪਰਕ ਕਰਕੇ ਸਾਡੇ ਨਾਲ ਤਾਲਮੇਲ ਕੀਤਾ ਜਾ ਸਕਦਾ ਤੇ ਜਿੱਥੇ ਵੀ ਕਿਤੇ ਜ਼ਰੂਰਤ ਹੋਈ ਤੇ ਅਸੀਂ ਕੈਂਪ ਉੱਥੇ ਲਾਵਾਂਗੇ।
ਸਾਡੇ ਨਾਲ ਜੀ ਚਾਰ ਡਾਕਟਰ ਸਾਹਿਬਾਨ ਸੀਗੇ, MD medicine ਹੈਗੇ ਜੀ ਔਰ ਤਿੰਨ ਫਾਰਮਾਸਿਸਟ ਹੈਗੇ ਆ। ਔਰ ਇਹਦੇ 'ਚ ਜੋ ਅੱਜ ਦੇ ਹਾਲਾਤ ਦੇ ਮੁਤਾਬਕ ਚਮੜੀ ਦੇ ਰੋਗ ਹੈ, ਫੀਵਰ ਹੈਗਾ, ਵਾਇਰਸ ਇਨਫੈਕਸ਼ਨ ਕਾਫੀ ਚੱਲ ਰਹੀ ਹੈ, ਉਹਦੀਆਂ ਸਾਰੀਆਂ ਹੀ ਮੈਡੀਸਨ ਸਾਡੇ ਕੋਲ ਅਵੇਲੇਬਲ ਆ ਔਰ ਫ੍ਰੀ ਆਫ ਕਾਸਟ ਪੇਸ਼ੈਂਟ ਨੂੰ ਆ ਕੇ ਅਸੀਂ ਮੈਡੀਸਨ ਇਹ ਦੇ ਰਹੇ
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਸਾਡੇ ਮਾਧਿਅਮ ਦੇ ਨਾਲ?
ਹਾਂ। ਦੇਖੋ, ਜਿੰਨੀ ਆਪਦੀ ਕੇਅਰ ਹੋ ਸਕਦੀ ਹੈ ਕਰਨ ਜੀ, ਫੁੱਲ ਬਾਜੂ ਕੱਪੜੇ ਪਾ ਕੇ ਰੱਖਣ। ਲੇਕਿਨ ਹੁਣ ਜੋ ਗੋਡ ਨੇ ਇੱਕ ਮੁਸੀਬਤ ਪਾਈ ਵੀ ਹੈਗੀ ਆ, ਜਿਹਦੇ 'ਚ ਪਾਣੀ ਬਹੁਤ ਖੜਾ ਖੇਤਾਂ ਦੇ ਵਿੱਚ, ਰਸਤਿਆਂ ਦੇ ਵਿੱਚ ਖੜਾ, ਆਪਾਂ ਫੁੱਲ ਕੱਪੜੇ ਵੀ ਨਹੀਂ ਪਹਿਨ ਸਕਦੇ। ਇਸ ਕਰਕੇ ਇੱਧਰ ਮੱਛਰ ਵਗੈਰਾ ਔਰ ਜੋ ਪਾਣੀ ਦੇ ਵਿੱਚ ਮੱਛੀਆਂ ਮਰੀਆਂ ਵੀਆਂ, ਹੋਰ ਨਿੱਕੇ ਮੋਟੇ ਪੰਛੀ ਮਰੇ ਵੇ ਆ ਜਾਂ ਜਾਨਵਰ ਮਰੇ ਵੇ ਆ, ਉਹਨਾਂ ਕਰਕੇ ਬਹੁਤ ਜ਼ਿਆਦਾ ਗੰਦੀ ਸਮੈਲ ਆ ਰਹੀ ਆ, ਜਿਹਦੇ ਕਰਕੇ ਇੱਥੋਂ ਗੁਜ਼ਰਨਾ ਵੀ, ਅਸੀਂ ਜੋ ਆਏ ਹੈਗੇ ਆ 5-6 ਘੰਟੇ ਦਾ ਇੱਥੇ ਵਰਕ ਕਰਨ ਆਏ ਹੈਗੇ ਆ, ਇੱਕ ਮੈਡੀਕਲ ਕੈਂਪ ਲਾਉਣ ਆਏ ਆ, ਤੇ ਸਾਨੂੰ ਇੰਨਾ ਕੁ ਸਮਾਂ ਵੀ ਇੱਥੋਂ ਦੀ ਵਿਚਰਨਾ ਦਿੱਕਤ ਆ ਰਹੀ ਹੈ। ਤੇ ਔਰ ਜੋ 24 ਘੰਟੇ ਇੱਥੇ ਹਾਜ਼ਰ ਹੈ, ਉਹਨਾਂ ਵਾਸਤੇ ਤਾਂ ਰੱਬ ਰਾਖਾ ਜਿਹਨੂੰ ਆਪਾਂ ਕਹਿ ਲੈਂਦੇ ਆ। ਆਪਣਾ ਸਾਰਿਆਂ ਦਾ ਹੀ ਫਰਜ਼ ਬਣਦਾ ਹੈ ਕਿ ਅੱਜ ਉਹਨਾਂ ਦੇ ਆਪਾਂ ਬਰਾਬਰ ਖੜੀਏ ਔਰ ਡਾਕਟਰ ਸਾਹਿਬਾਨ ਨੂੰ ਮੈਂ ਬੇਨਤੀ ਕਰਦਾ ਹਾਂ ਕਿ ਅੱਛੀ ਤੋਂ ਅੱਛੀ ਮੈਡੀਸਨ ਇਹਨਾਂ ਨੂੰ ਪ੍ਰੋਵਾਈਡ ਕਰਵਾ ਕੇ ਔਰ ਅੱਛਾ ਟਰੀਟਮੈਂਟ ਕਰਕੇ ਇਹਨਾਂ ਦਾ ਆਪਾਂ ਸਾਥ ਦਈਏ ਔਰ ਉਸ ਵਿਪਤਾ ਦੇ ਵਿੱਚੋਂ ਇਹਨਾਂ ਨੂੰ ਉਭਾਰੀਏ।
ਹਾਂਜੀ, ਆਪਾਂ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ 'ਤੇ ਜਿਹੜਾ ਮਾਹੌਲ ਬਣਿਆ ਹੋਇਆ ਵਾ, ਪਿੰਡਾਂ ਦੇ ਪਿੰਡ ਜਿਹੜੇ ਪਾਣੀ ਨੇ ਤਬਾਹ ਕਰਤੇ ਨੇ। ਸਾਧ ਸੰਗਤ ਜੀ, ਇਹਦੇ ਵਿੱਚ ਇਹ ਸੀ ਕਿ ਸਭ ਤੋਂ ਪਹਿਲਾਂ ਰਾਸ਼ਨ ਦੀ ਸੇਵਾ ਬੜੀ ਵਧੀਆ ਹੋਈ ਸੀ, ਪਰ ਜਿੱਥੇ ਰਾਸ਼ਨ ਦੀ ਸੇਵਾ ਸੀ ਉੱਥੇ ਸੰਗਤ ਨਾਲ ਸਿਹਤ ਦੀ ਜਿਹੜਾ ਸੇਵਾ ਜ਼ਰੂਰੀ ਸੀਗੀ। ਸਿਹਤ ਵਾਸਤੇ ਡਾਕਟਰਾਂ ਵਾਸਤੇ ਬੜੀ ਜ਼ਰੂਰੀ ਚੀਜ਼ ਸੀ। ਤੇ ਅੱਜ ਜਿਹੜੀ ਸਮਾਜ ਸੇਵਾ ਸੁਸਾਇਟੀ ਮੋਗਾ ਤੋਂ ਸਾਡੇ ਪਿੰਡ ਜਿਹੜਾ ਕੈਂਪ ਲੱਗਾ ਵਾ, ਫ੍ਰੀ ਮੈਡੀਕਲ ਕੈਂਪ ਲੱਗਾ ਹੋਇਆ ਵਾ, ਇਹਦੇ ਵਿੱਚ ਅੱਜ ਬਹੁਤ ਸਾਰੀਆਂ ਸੰਗਤਾਂ ਆਈਆਂ ਤੇ ਉਹਨਾਂ ਨੇ ਦਵਾਈ ਲਈ। ਅਸੀਂ ਸਾਰੇ ਨਗਰ ਵੱਲੋਂ ਇਸ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਸਾਡੇ ਪਿੰਡ ਦੀ ਆਣ ਕੇ ਸਾਰ ਲਈ ਹੈ, ਕਿਉਂਕਿ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜਾ ਸਾਡਾ ਪਿੰਡ ਹੈਗਾ ਵਾ ਬਿਲਕੁਲ ਜ਼ੀਰੋ ਗਰਾਊਂਡ ਤੇ ਹੈਗਾ ਵਾ। ਪਾਣੀ ਦਾ ਜਿਹੜਾ ਦਰਿਆ ਦਾ ਸਿੱਧਾ ਪਾਣੀ ਸਾਡੇ ਪਿੰਡਾਂ ਥਾਣੀ ਲੰਘ ਕੇ ਗਿਆ ਵਾ। ਬਹੁਤ ਜ਼ਿਆਦਾ ਜਿਹੜਾ ਇੱਥੇ ਬੁਰੇ ਹਾਲਾਤ ਹੋ ਗਏ ਨੇ। ਤੇ ਸਾਧ ਸੰਗਤ ਜੀ, ਜਿਹੜਾ ਪਾਣੀ ਤੈਰਦਾ ਤੈਰਦਾ ਤੈਰ ਗਿਆ ਸੀ, ਉਸ ਤੋਂ ਬਾਅਦ ਜਦੋਂ ਪਾਣੀ ਘਟਿਆ ਵਾ, ਖੇਤਾਂ ਦੇ ਵਿੱਚ ਪਾਣੀ ਖਲੋਣ ਕਰਕੇ ਫਸਲਾਂ ਜਿਹੜੀਆਂ ਸੜ ਗਈਆਂ ਨੇ, ਹੋਰ ਵੀ ਜੀਵ ਜੰਤੂ ਸੜੇ ਨੇ, ਜਿਹਦੇ ਕਰਕੇ ਬੜੀਆਂ ਬਿਮਾਰੀਆਂ ਜਿਹੜੀਆਂ ਪੈਦਾ ਹੋ ਰਹੀਆਂ ਨੇ। ਅਸਲ ਦੇ ਵਿੱਚ ਇਸ ਟਾਈਮ ਜਿਹੜੀ ਸਿਹਤ ਦੀ ਜਿਹੜੀ ਸਮਾਜ ਸੇਵਾ ਇਹ ਬਹੁਤ ਜ਼ਰੂਰੀ ਸੀਗੀ ਤੇ ਇਸ ਜਿਹੜੀ ਕਮੇਟੀ ਸਾਡੇ ਕੋਲੇ ਆਈ ਹੈ, ਇਹਨਾਂ ਨੇ ਕਾਫੀ ਜ਼ਿਆਦੀਆਂ ਜਿਹੜੇ ਅਲੌਸਮੈਂਟਾਂ ਕਰਾ ਕਰਾ ਕੇ ਸਵੇਰ ਦੀ ਦਵਾਈ ਮੁਹੱਈਆ ਕਰਵਾਈ ਆ। ਅਸੀਂ ਇਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਾਜ ਸੇਵਾ ਸੁਸਾਇਟੀ ਰਜਿਸਟਰਡ ਮੋਗਾ 24 ਘੰਟੇ ਸੇਵਾ ਨੂੰ ਸਮਰਪਿਤ ਰਹਿੰਦੀ ਹੈ। ਲੋੜਵੰਦਾਂ ਦੀ ਗੱਲ ਚਾਹੇ ਕਰੀਏ, ਚਾਹੇ ਰੋਡ ਐਕਸੀਡੈਂਟਾਂ ਦੀ ਗੱਲ ਕਰੀਏ, ਚਾਹੇ ਲਵਾਰਸ ਡੈੱਡ ਬੋਡੀਆਂ ਦੀ ਗੱਲ ਕਰੀਏ, ਤੇ ਅੱਜ ਜੋ ਕੁਦਰਤ ਦਾ ਕਹਿਰ ਸਾਡੇ ਪੰਜਾਬ ਦੇ ਉੱਤੇ, ਸਾਡੇ ਪੰਜਾਬ ਦੇ ਵਾਸੀਆਂ ਉੱਤੇ, ਸਾਡੇ ਭੈਣ ਭਰਾਵਾਂ ਦੇ, ਸਾਡੇ ਬਜ਼ੁਰਗ ਮਾਤਾ ਪਿਤਾ ਤੇ ਜਿਨ੍ਹਾਂ ਬੱਚਿਆਂ ਦੇ ਉੱਤੇ ਅੱਜ ਜਿਹੜੇ ਕਿ ਹੜ੍ਹ ਦਾ ਕਹਿਰ ਢਾਹ ਮਾਰ ਇੱਕ ਲਾਤੀ ਆ, ਕਿਉਂਕਿ ਪੰਜਾਬ ਵਾਸਤੇ ਇਸ ਤੋਂ ਵੱਡਾ ਕਿ ਦੁਖਦਾਈ ਸਮਾਂ ਹੋ ਨਹੀਂ ਸਕਦਾ, ਕਿਉਂਕਿ ਅੱਜ ਜੋ ਦਰਿਆ ਦੇ ਨੇੜੇ ਨੇੜੇ ਜਿਹੜੇ ਕਿ ਪਿੰਡ ਆ, ਸਾਰੇ ਹੀ ਇੱਕ ਹੜ੍ਹ ਦੀ ਲਪੇਟ ਦੇ ਵਿੱਚ ਆ ਚੁੱਕੇ ਆ। ਅੱਜ ਇਹਨਾਂ ਭੈਣ ਭਰਾਵਾਂ ਨੂੰ ਵੇਖ ਕੇ, ਕਿਉਂਕਿ ਅੱਜ ਮੈਡੀਕਲ ਕੈਂਪ ਸਵੇਰ ਤੋਂ ਹੀ ਸ਼ੁਰੂ ਕੀਤੇ ਆ ਸਮਾਜ ਸੇਵਾ ਸੁਸਾਇਟੀ ਦੇ ਮੈਂਬਰ ਸਾਹਿਬਾਨਾਂ ਵੱਲੋਂ ਅਤੇ ਸਮੂਹ ਸੰਗਤ ਦੇ ਸਹਿਯੋਗ ਦੇ ਵੱਲੋਂ, ਕਿਉਂਕਿ ਜਿਨ੍ਹਾਂ ਭੈਣ ਭਰਾਵਾਂ ਨੇ ਸਾਡਿਆਂ ਨੇ ਸਾਡੇ ਤੱਕ ਦਵਾਈਆਂ ਪਹੁੰਚਾਈਆਂ, ਉਹਨਾਂ ਦਾ ਵੀ ਪਹਿਲਾਂ ਤਾਂ ਮੈਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦੇ ਜਿਹੜੇ ਆਪਣਾ ਦਸਵੰਧ ਦੇ ਕੇ ਸਮਾਜ ਸੇਵਾ ਸੁਸਾਇਟੀ ਤੱਕ ਪਹੁੰਚ ਕਰਦੇ ਆ। ਅੱਜ ਮੈਡੀਕਲ ਕੈਂਪ ਜਿਹੜੇ ਕਿ ਪਹਿਲਾਂ ਭੈਣੀ ਪਿੰਡ ਵਿੱਚ ਲਵਾਏ ਤੇ ਉਸ ਤੋਂ ਉਪਰੰਤ ਅੱਜ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਵੀ ਆਏ ਹੋਏ ਆ, ਕਿਉਂਕਿ ਪਿੰਡਾਂ 'ਚ ਵੱਖ-ਵੱਖ ਪਿੰਡਾਂ ਦੇ ਵਿੱਚ ਕੈਂਪ ਲਾਉਂਦੇ, ਕਰੀਬ ਕਹਿ ਸਕਦੇ ਹਾਂ ਕਿ 250 ਦੇ ਕਰੀਬ ਜਿਹੜੇ ਕਿ ਲਗਭਗ ਮਰੀਜ਼ਾਂ ਦਾ ਜਿਹੜਾ ਚੈੱਕਅਪ ਹੋ ਚੁੱਕਿਆ ਤੇ ਉਹਨਾਂ ਭੈਣ ਭਰਾਵਾਂ ਨੂੰ ਦਵਾਈ ਦੇ ਚੁੱਕੇ ਆ। ਕਿਉਂਕਿ ਅੱਜ ਉਹਨਾਂ ਦੇ ਹਾਲਾਤ ਦੇਖਦੇ ਆ, ਚਾਹੇ ਉਹਨਾਂ ਦੇ ਖੇਤਾਂ ਵੱਲ ਵੇਖ ਲਈਏ, ਚਾਹੇ ਉਹਨਾਂ ਦੇ ਘਰਾਂ ਵੱਲ ਵੇਖ ਲਈਏ, ਕਿਉਂਕਿ ਉਹਨਾਂ ਭੈਣਾਂ ਦੇ ਘਰ, ਉਹਨਾਂ ਵੀਰਾਂ ਦੇ ਘਰ, ਉਹਨਾਂ ਬਜ਼ੁਰਗਾਂ ਦੇ ਘਰ ਅੱਜ ਦੇਖਦੇ ਹਾਂ ਕਿਸੇ ਦਾ ਘਰ ਢਹਿਆ ਪਿਆ, ਕਿਸੇ ਦਾ ਝੋਨਾ ਸਾਰਾ ਸੱਤਿਆ, ਮਤਲਬ ਕਹਿਰ ਦੇ ਢਾਹ ਕੇ ਝੋਨਾ ਪਾਣੀ ਵਿੱਚ ਡੁੱਬ ਕੇ ਇੱਕ ਮਤਲਬ ਕਿ ਇੰਨਾ ਕੁ ਰੂਪ ਧਾਰਨ ਕਰ ਚੁੱਕਿਆ ਉਹ ਕਿ ਉਸ ਨੂੰ ਦੇਖਣ ਤੇ ਵੀ ਅੱਖਾਂ ਭਰ ਆਉਂਦੀਆਂ। ਅੱਜ ਉਹਨਾਂ ਭੈਣ ਭਰਾਵਾਂ ਦੇ ਹੰਝੂ ਪੂੰਝਣ ਵਾਸਤੇ ਜਾਂ ਉਹਨਾਂ ਦੀਆਂ ਜਿਹੜੀਆਂ ਕਿ ਬਿਮਾਰੀਆਂ ਦੇ ਵਾਸਤੇ ਅੱਜ ਸਮਾਜ ਸੇਵਾ ਸੁਸਾਇਟੀ ਦੇ ਮੈਂਬਰ ਸਾਹਿਬਾਨ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਪਹੁੰਚੇ ਆ। ਮੈਂ ਸਮਾਜ ਸੇਵਾ ਸੁਸਾਇਟੀ ਦੇ ਮੈਂਬਰ ਸਾਹਿਬਾਨ, ਸਾਡੇ ਭੈਣ ਭਰਾਵਾਂ ਦਾ, ਇਹਨਾਂ ਦਾ ਮੈਂ ਦਿਲੋਂ ਧੰਨਵਾਦ ਕਰਦਾ ਕਿ ਇੱਕ ਮਾਲਾ ਦੀ ਤਰ੍ਹਾਂ ਸਾਡੇ ਸਮਾਜ ਸੇਵਾ ਸੁਸਾਇਟੀ ਦੇ ਮੈਂਬਰ ਸਾਹਿਬਾਨ ਫਿਰੋਜ਼ਪੁਰ ਅੱਜ ਉਹ ਸਾਰੇ ਭੈਣ ਭਰਾਵਾਂ ਦੇ ਮੈਂਬਰਾਂ ਦੇ ਵੱਲੋਂ ਅੱਜ ਦਵਾਈਆਂ ਦੇ ਜਿਹੜੇ ਕਿ ਕੈਂਪ ਲੈ ਕੇ ਅੱਜ ਦੋ ਗੱਡੀਆਂ ਆਪਣਾ ਸਾਡੀਆਂ ਐਮਰਜੈਂਸੀ ਗੱਡੀਆਂ ਆਈਆਂ ਤੇ ਸਾਡੇ ਹੋਰ ਭੈਣ ਭਰਾਵਾਂ ਦੀਆਂ ਅੱਜ ਪੰਜ ਗੱਡੀਆਂ ਲੈ ਕੇ ਅੱਜ ਵੱਖ-ਵੱਖ ਪਿੰਡਾਂ ਦੇ ਵਿੱਚ ਹੁੰਦੇ ਅੱਜ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਜਿਹੜਾ ਮੈਡੀਕਲ ਕੈਂਪ ਹੁਣ ਵੀ ਜਿਹੜਾ ਕਿ ਲਗਭਗ ਵੀ ਕਹਿ ਸਕਦੇ ਹਾਂ ਵੀ 5 ਵਜੇ ਦਾ ਸਮਾਂ ਹੋ ਗਿਆ ਵਾ ਤੇ ਹੁਣ ਵੀ ਕੈਂਪ ਜਿਹੜਾ ਕਿ ਨਿਰੰਤਰ ਸਾਡੇ ਡਾਕਟਰ ਸਾਹਿਬ ਵੱਲੋਂ, ਡਾਕਟਰ ਸਾਹਿਬ ਦਾ ਮੈਂ ਦਿਲੋਂ ਧੰਨਵਾਦ ਕਰਦਾ ਕਿਉਂਕਿ ਪ੍ਰੇਮ ਜੀ ਉਹਨਾਂ ਦੇ ਜਿਹੜੀ ਕਿ ਨਾਂ ਸੀ ਉਹਨਾਂ ਡਾਕਟਰ ਸਾਹਿਬ ਵੱਲੋਂ ਆਏ ਸੀ, ਸਾਡੇ ਕਹਿ ਸਕਦੇ ਵਿੱਚ ਹੀ ਡਾਕਟਰ ਜੀ ਆਏ ਸੀ, ਰਵੀ ਜੀ, ਸ਼ਮਸ਼ੇਰ ਜੀ, ਕਿਉਂਕਿ ਚਾਰ ਸਾਡੇ ਡਾਕਟਰਾਂ ਦੀ ਟੀਮ ਤੇ ਸਾਡੇ ਭੈਣ ਭਰਾ ਸਾਰਿਆਂ ਦਾ ਸਹਿਯੋਗ, ਦਿਲ ਦੀਆਂ ਗਹਿਰਾਈਆਂ ਵਿੱਚੋਂ ਮੈਂ ਧੰਨਵਾਦ ਕਰਦਾ ਉਹਨਾਂ ਭੈਣ ਭਰਾਵਾਂ ਦਾ ਜਿਨ੍ਹਾਂ ਨੇ ਆਪਣਾ ਦਸਵੰਧ ਸਮਾਜ ਸੇਵਾ ਸੁਸਾਇਟੀ ਤੱਕ ਪਹੁੰਚਦਾ ਕੀਤਾ ਵਾ, ਉਹਨਾਂ ਦੇ ਦਿਲ ਦੀਆਂ ਗਹਿਰਾਈਆਂ ਵਿੱਚੋਂ ਧੰਨਵਾਦ।
ਗੱਲ ਕਰੀਏ ਕੈਂਪ ਦੀ ਜੀ, ਇਹ ਕੈਂਪ ਜਿਹੜਾ ਹੈ ਇਦਾਂ ਹੀ ਨਿਰੰਤਰ ਹੀ ਚੱਲਦਾ ਰਹੇਗਾ ਜਦ ਤੱਕ ਇਹ ਜਿਹੜੀ ਪ੍ਰੋਬਲਮ ਸਮੱਸਿਆ ਹੱਲ ਨਹੀਂ ਹੁੰਦੀ ਜੀ?
ਦੇਖੋ, ਸਮਾਜ ਸੇਵਾ ਸੁਸਾਇਟੀ 2000 ਸੰਨ ਤੋਂ ਸ਼ੁਰੂ ਹੋਈ ਵੀ ਆ। ਕਦੇ ਵੀ ਸਮਾਜ ਸੇਵਾ ਸੁਸਾਇਟੀ ਦੇ ਮੈਂਬਰ ਸਾਹਿਬਾਨਾਂ ਨੇ ਕਦੇ ਪਿੱਠ ਨਹੀਂ ਦਿਖਾਈ, ਚਾਹੇ ਦਿਨ ਹੋਵੇ ਚਾਹੇ ਰਾਤ ਹੋਵੇ। ਇਹ ਤਾਂ ਸਾਡੇ ਭਰਾ ਜਿਹੜੇ ਕਿ ਚਾਹੇ ਹੇਮਕੁੰਟ ਸਾਹਿਬ ਹੜ੍ਹ ਆਏ ਸੀ, ਕਸ਼ਮੀਰ ਦੇ ਵਿੱਚ ਹੜ੍ਹ ਆਏ ਸੀਗੇ, ਜਾਂ ਪਹਿਲਾਂ ਵੀ ਪਿਛਲੇ ਸਾਲ ਵੀ ਇੱਥੇ ਹੜ੍ਹ ਆਏ ਸੀ। ਜੇ ਹੁਣ ਦੀ ਗੱਲ ਕਰੀਏ, ਜਿੱਥੇ ਮਰਜ਼ੀ 24 ਘੰਟੇ ਸਾਨੂੰ ਯਾਦ ਕਰਨ, ਚਾਹੇ ਇੱਕ ਕੈਂਪ ਲਾਈਏ, ਚਾਹੇ 10 ਕੈਂਪ ਲਾਈਏ, ਚਾਹੇ 50 ਲਾਈਏ, ਜਿੱਥੇ ਵੀ ਸਾਨੂੰ ਕਿਸੇ ਤੇ ਸੰਗਤ ਦੀ ਲੋੜ ਪਊਗੀ, ਸਮਾਜ ਸੇਵਾ ਸੁਸਾਇਟੀ ਦੇ ਮੈਂਬਰ ਸਾਹਿਬਾਨ ਹਮੇਸ਼ਾ 24 ਘੰਟੇ ਸੇਵਾ 'ਚ ਹਾਜ਼ਰ ਹੈ ਔਰ ਹਾਜ਼ਰ ਰਹਿਣ।